ਥੋੜ੍ਹਾ ਜਿਹਾ ਦੱਸ ਦਿਓ ਹੁਣ ਪੰਚਾਇਤੀ ਜ਼ਮੀਨਾਂ 'ਤੇ ਕੀ ਕਰਨ ਲੱਗੀ ਹੈ ਸਰਕਾਰ?
ਦੇਖੋ, ਪੰਚਾਇਤੀ ਜ਼ਮੀਨਾਂ ਬਾਰੇ ਇਹਨਾਂ ਦੀ ਇੱਕ ਸਕੀਮ ਹੈ ਕਿ ਅਸੀਂ ਜਿਹੜੀ ਪੰਚਾਇਤੀ ਜ਼ਮੀਨ, ਓਵਰਆਲ ਆਪਣੀ ਪੰਚਾਇਤੀ ਜ਼ਮੀਨ ਸ਼ਾਇਦ ਡੇਢ ਲੱਖ ਕਿੱਲਾ ਹੈ ਮੇਰੇ ਖਿਆਲ ਦੇ ਨਾਲ, ਜਿਹਦੇ ਚੋਂ ਪਚਾਨਵੇਂ ਕੁ ਹਜ਼ਾਰ ਜਿਹੜੀ ਆ ਉਹ ਗੈਰ ਵਾਹੀਯੋਗ ਹੈ ਤੇ ਬਾਕੀ ਜਿਹੜੀ ਆ ਵਾਹੀਯੋਗ ਹੈ ਸ਼ਾਇਦ, ਜਿੰਨਾ ਕੁ ਅੰਕੜਾ ਆਪਾਂ ਪਤਾ ਹੈ।
ਜੀ। ਹੂੰ। ਜੀ। ਹੂੰ ਹੂੰ।
ਤਾਂ ਉਹਦੇ ਵਿੱਚ ਇਹ ਕਹਿੰਦੇ ਆ ਕਿ ਬਾਗਬਾਨੀ ਜਿਹੜੀ ਆ ਨਾ ਉਹ ਵਧਾਈ ਜਾਵੇ ਸਾਹਿਬ, ਤਾਂ ਕਿ ਜੋ ਫਸਲੀ ਚੱਕਰ ਹੈ ਇਸ ਨੂੰ ਤੋੜੀਏ ਆਪਾਂ।
ਹੂੰ। ਜੀ।
ਚਲੋ ਕੋਈ ਚੰਗਾ ਕਦਮ ਚੁੱਕਣ ਲੱਗੇ ਤੇ ਮੈਨੂੰ ਲੱਗਦਾ ਸਵਾਗਤ ਕਰਨਾ ਚਾਹੀਦਾ ਸਾਹਿਬ, ਚਾਹੇ ਥੋੜਾ ਹੀ ਸਹੀ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ। ਹੂੰ।
ਪਰ ਦੇਖੋ, ਪਰ ਜਿਵੇਂ ਪਰ ਮੇਰੇ ਮੂੰਹੋਂ ਨਿਕਲੇ ਕਿਤੇ ਨਾਲ ਦੀ ਨਾਲ ਜਿਹੜੇ ਖੁਸ਼ ਹੁੰਦੇ ਇਹਨਾਂ ਦੇ ਸਮਰਥਕ ਕਹਿੰਦੇ ਲੈ ਇਹਨੇ ਕਰਤਾ ਗੁੜ ਗੋਬਰ।
ਜੀ।
ਪਰ ਗੱਲ ਇਹ ਆ ਕਿ ਸਾਡੇ ਕੋਲ ਬਾਗਬਾਨੀ ਰਕਬਾ ਜਿਹੜਾ ਸੀਗਾ ਨਾ ਉਹ ਬਹੁਤ ਅੱਛਾ ਸੀਗਾ ਪਹਿਲਾਂ।
ਹੂੰ।
ਸਰ, ਜਿਸ ਇਲਾਕੇ 'ਚ ਤੁਸੀਂ ਜੰਮੇ ਪਲੇ ਹੋ, ਮੈਂ ਤੁਹਾਡੇ ਤੋਂ ਪਹਿਲਾਂ ਇਸ ਦੁਨੀਆ ਤੇ ਆਇਆ, ਮੈਂ ਅੰਗੂਰਾਂ ਦੇ ਬਾਗ ਇੱਥੇ ਥਾਂ ਦੇਖੇ,
ਜੀ। ਅਸੀਂ ਵੀ ਮਿੰਟੂ ਜੀ ਕੁਛ ਦੇਖੇ, ਚਲੋ ਘਟਦੇ ਗਏ ਤੇ ਹੁਣ ਤੇ ਆਪਣੇ ਤਾਂ।
ਪਿੰਡਾਂ ਦੇ ਪਿੰਡ ਅੰਗੂਰ ਤਾਂ ਪਿੰਡਾਂ 'ਚ ਮਤਲਬ ਕਿ ਜੇ ਕਿਤੇ ਮੀਂਹ ਪੈ ਜਾਣਾ ਤੇ ਟਰਾਲੀ ਤੇ ਲੱਦ ਕੇ ਨਾ ਘਰਾਂ 'ਚ ਊਂ ਹੀ ਸੁੱਟ ਜਾਂਦੇ ਹੁੰਦੇ ਸੀ, ਇੰਨੇ ਬਾਗ ਹੁੰਦੇ ਸੀ।
ਹੂੰ। ਹੂੰ।
ਮਤਲਬ ਕਿ ਟੋਕਰੀ ਆ ਪੰਜਾਂ ਪੰਜਾਂ ਰੁਪਈਆਂ 'ਚ ਵੱਡੀ ਟੋਕਰੀ ਤੇ ਸਾਡੀ ਸੰਭਾਲਾ 'ਚ।
ਜੀ।
ਅੱਜ ਵੀ ਅੱਜ ਵੀ ਮੈਂ ਇੱਕੀ ਬਾਈ 'ਚ ਦੇਖਿਆ ਅੰਕੜਾ, ਛਿਆਨਵੇਂ ਹਜ਼ਾਰ ਹੈਕਟੇਅਰ ਸੀਗੀ ਸਾਡੀ ਬਾਗਬਾਨੀ।
ਹੂੰ।
ਹੈਕਟੇਅਰ 'ਚ ਸਰ ਢਾਈ ਕਨਾਲਾਂ ਹੁੰਦੇ ਆ, ਢਾਈ ਕਿੱਲੇ ਹੁੰਦੇ ਆ।
ਹੂੰ।
ਇੱਕ ਹੈਕਟੇਅਰ ਢਾਈ ਕਿੱਲੇ, ਮਤਲਬ ਕਿ ਲਾ ਲਓ ਅਪਰੋਕਸੀਮੇਟਲੀ ਅੰਦਾਜ਼ਨ ਇੱਕ ਲੱਖ ਹੈਕਟੇਅਰ ਤੇ ਕਿੰਨਾ ਬਣ ਗਿਆ?
ਜੀ।
ਢਾਈ ਲੱਖ ਕਿੱਲਾ।
ਹੂੰ।
ਤੇਈ ਚੌਵੀ ਕਿ ਬਾਈ ਤੇਈ ਦੇ ਵਿੱਚ ਉਹ ਰਕਬਾ ਆਪਣਾ ਜਿਹੜਾ ਸੀਗਾ ਉਹ ਵੱਧ ਕੇ ਹੋਇਆ ਨੜਿਨਵੇਂ ਹਜ਼ਾਰ ਹੈਕਟੇਅਰ ਤੇ, ਯਾਨੀ ਅਸੀਂ ਇੱਕ ਲੱਖ ਹੈਕਟੇਅਰ ਨੂੰ ਛੋਹ ਗਏ ਹਾਂ ਤਕਰੀਬਨ।
ਹੂੰ।
ਪਰ ਸਮੱਸਿਆ ਕੀ ਆ, ਜਦੋਂ ਤੁਸੀਂ ਬਾਗਬਾਨੀ, ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਬਈ ਬਹੁਤ ਸ਼ਿੱਦਤ ਦੇ ਨਾਲ ਦੇਖਦਾ ਪੜ੍ਹਦਾ ਰਹਿੰਦਾ। ਆਉਂਦੇ ਨੇ ਕੀ ਹੋਇਆ, ਜੰਜ ਚੜ੍ਹੇ ਨਹੀਂ, ਜੰਜਾਂ ਚੜ੍ਹਦੀਆਂ ਵੇਖੀਆਂ ਨੇ।
ਹੂੰ ਜੀ।
ਗੱਲ ਇਹ ਆ ਕਿ ਵਾਹੀ ਕਰਦੇ ਨਹੀਂ, ਵਾਹੀ ਨਾਲ ਜੁੜੇ ਜ਼ਰੂਰ ਰਹੇ ਆ, ਹੁਣ ਵੀ ਖੇਤ 'ਚ ਰਹਿੰਦੇ ਆ।
ਬਿਲਕੁਲ ਬਿਲਕੁਲ। ਹੂੰ।
ਬਾਗਬਾਨੀ ਰਕਬਾ ਜਿੰਨਾ ਆ ਉਹਦਾ ਸਰ ਤਰਤਾਲੀ ਚੁਤਾਲੀ ਹਜ਼ਾਰ ਹੈਕਟੇਅਰ ਤੱਕ ਇਕੱਲਾ ਫਾਜ਼ਿਲਕਾ ਜ਼ਿਲ੍ਹੇ 'ਚ
ਹੂੰ, ਬਿਲਕੁਲ, ਇੱਧਰ ਏਰੀਏ 'ਚ ਬਾਗ ਬਹੁਤ ਹੈ।
ਆ। ਮੇਰੇ ਪਿੰਡ ਤੋਂ ਗਾਂਹ ਬਾਗ ਹੀ ਨੇ ਸਰ।
ਜੀ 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 ਬਿਲਕੁਲ।
ਪੱਕੀ ਕਿੰਨਾ ਬਾਗ ਸੀਗਾ, ਹੁਣ ਪੱਟਿਆ ਗਿਆ।
ਹੂੰ।
ਮੇਰੇ ਪਿੰਡ ਦੀ ਸੀ ਜਿੱਥੇ ਖਤਮ ਹੁੰਦੀ ਆ ਤਾਂ ਪੱਕੀ ਤੋਂ ਬਾਗ ਸ਼ੁਰੂ ਹੋ ਜਾਂਦਾ, ਅਬੋਹਰ ਤੱਕ ਬਾਗ ਹੀ ਸੀ।
ਬਾਗ।
ਅਬੋਹਰ ਤੋਂ ਗਾਂਹ ਫਾਜ਼ਿਲਕਾ ਤੱਕ ਬਾਗ, ਉਹ ਪਰਾਂ ਗੰਗਾ ਨਗਰ ਨੂੰ ਨਿਕਲ ਜਾਣਾ, ਇੱਧਰ ਨੂੰ ਸੀਤੋ ਨੂੰ ਆ ਜਾਓ, ਜਿੱਧਰ ਇਹਨਾਂ ਦੇ ਲਾਰੈਂਸ ਹੋਰਾਂ ਦੇ ਪਿੰਡ ਨੇ, ਇਹ ਬਾਗ ਹੀ ਸੀਗੇ ਜ਼ਿਆਦਾਤਰ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ।
ਪਰ ਹੁਣ ਕੀ ਹੈ ਕਿ ਇਹ ਬਾਗਬਾਨੀ ਸੰਭਾਲੀ ਨਹੀਂ ਸਰਕਾਰ ਨੇ, ਬਹੁਤ ਸਾਰੇ ਬਾਗ ਪੁੱਟੇ ਗਏ, ਸਰਕਾਰ ਨੇ ਸਪੋਰਟ ਹੀ ਨਹੀਂ ਕੀਤੀ।
ਜੀ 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 ਬਿਲਕੁਲ।
ਇਸ ਸਰਕਾਰ ਦਾ ਆਪਾਂ ਦੋਸ਼ ਨਾ ਕੱਢੀਏ, ਕਿਉਂਕਿ ਜਿੱਥੇ ਇਹਨਾਂ ਨੂੰ ਬਰੀ ਕਰਨਾ ਹੋਵੇਗਾ ਮੈਂ ਬੜੀ ਫਰਾਖ ਦਿਲੀ ਨਾਲ ਕਰ ਦਿੰਦਾ।
<laughs> ਜੀ ਜੀ ਬਿਲਕੁਲ, ਪਿਛਲੀਆਂ ਸਰਕਾਰਾਂ ਤੋਂ ਹੀ ਸ਼ੁਰੂ।
ਉਹ ਪਿਛਲੀਆਂ ਸਰਕਾਰਾਂ ਦੇ ਕਸੂਰ ਜ਼ਿਆਦਾ ਸੀ, ਥੋੜ੍ਹਾ ਇਹਨਾਂ ਦਾ ਵੀ ਹੋ ਸਕਦਾ ਹੈ, ਪਰ ਪਿਛਲੀਆਂ ਸਰਕਾਰਾਂ ਨੇ ਜ਼ਿਆਦਾ ਬੇੜਾ ਵਾਹਿਆ।
ਜੀ। ਹੂੰ।
ਤਾਂ ਤੁਸੀਂ ਬਾਦਲ ਪਿੰਡ 'ਚ ਦੇਖੋ ਕਿੰਨਾ ਬਾਗ ਹੈ, ਦੇਖਿਆ ਨਾ ਬਾਦਲ ਪਿੰਡ ਲੰਘਦੇ, ਖਿਓਲੀ 'ਚ ਕਿੰਨਾ ਬਾਗ।
ਬਿਲਕੁਲ। ਹੂੰ ਜੀ ਜੀ। ਹੂੰ।
ਹਾਲੇ ਜ਼ਿਆਦਾਤਰ ਬਾਗ ਜਿਵੇਂ ਮੈਂ ਕਿਹਾ ਕਿ ਫਾਜ਼ਿਲਕਾ 'ਚ ਹੈ, ਜਿੰਨਾ ਪੰਜਾਬ ਦਾ ਟੋਟਲ ਹੈ ਇਹ ਰਕਬਾ ਲਗਭਗ ਅੱਧਾ ਫਾਜ਼ਿਲਕਾ ਦਾ।
ਜੀ। ਹੂੰ।
ਤਾਂ ਤੁਹਾਨੂੰ ਵੱਖ-ਵੱਖ ਜ਼ਿਲ੍ਹਿਆਂ 'ਚ ਇੱਦਾਂ ਕੰਮ ਕਰਨ ਦੀ ਜ਼ਰੂਰਤ ਹੈ।
ਬਿਲਕੁਲ ਬਿਲਕੁਲ।
ਤੇ ਇਕੱਲਾ ਪੰਚਾਇਤੀ ਜ਼ਮੀਨ 'ਚ ਕੀ ਕਰੋਗੇ, ਸਾਂਭੇਗਾ ਕੌਣ? ਇਹ ਵੀ ਇੱਕ ਬੜਾ ਵੱਡਾ ਚੈਲੰਜ ਰਹਿੰਦਾ। ਤਾਂ ਬਾਗਬਾਨੀ ਨੂੰ ਸਪੋਰਟ ਕਰੋ।
ਹੂੰ।
ਇਹ ਰਕਬਾ ਸਾਡਾ ਘੱਟੋ ਘੱਟ ਦੋ ਤਿੰਨ ਲੱਖ ਹੈਕਟੇਅਰ ਤੇ ਜੇ ਚਲਾ ਜਾਵੇਗਾ ਤਾਂ ਆਮਦਨ ਵੀ ਤਾਂ ਵਧੇਗੀ ਨਾ ਕਿਸਾਨਾਂ ਦੀ।
ਹੂੰ। ਬਿਲਕੁਲ, ਫਸਲੀ ਚੱਕਰ ਵਾਲਾ ਮਸਲਾ ਵੀ ਥੋੜਾ ਹੱਲ ਹੋ ਜਾਊਗਾ, ਆਮਦਨ ਵਾਲਾ ਵੀ।
ਤਾਂ ਤਾਂ ਇਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਯਾਰ ਤੁਸੀਂ ਇੰਸ਼ੋਰੈਂਸ ਵਗੈਰਾ ਲਿਆਉਣੀ ਸਟਾਰਟ ਕਰੋ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਠੰਡ ਜ਼ਿਆਦਾ ਪੈ ਜਾਂਦੀ, ਕਿੰਨੂ ਮਾਲਟਾ ਨੁਕਸਾਨਿਆ ਜਾਂਦਾ, ਉਸ ਨੁਕਸਾਨ ਦੀ ਭਰਪਾਈ ਹੋ ਸਕੇ ਕੁਛ ਹੱਦ ਤੱਕ, ਠੀਕ ਹੈ ਨਾ ਜੀ।
ਹੂੰ। ਹੂੰ। ਜੀ।
ਜੇ ਜ਼ਿਆਦਾ ਮੀਂਹ ਪੈ ਜਾਣਾ, ਅੰਗੂਰ ਗਲ ਜਾਂਦਾ, ਸਾਡਾ ਅੰਗੂਰ ਅੱਜ ਵੀ ਹੋ ਸਕਦਾ ਹੈ, ਆ ਲਾ ਦਿਓ ਆਪਣੇ ਏਰੀਏ 'ਚ ਅੰਗੂਰ, ਅੰਗੂਰ ਹੀ ਹੁੰਦਾ ਰਿਹਾ ਅੱਗੇ, ਉਹ ਤੇ ਸੇਮ ਕਰਕੇ ਫਿਰ ਪੱਟਣੇ ਪਏ ਨਾ ਬਾਗ ਜਦੋਂ ਬਾਨਵੇਂ ਤਰਾਨਵੇਂ 'ਚ ਸੇਮ ਆ ਗਈ।
ਹੂੰ ਹੂੰ। ਜੀ ਜੀ ਜੀ। ਸੇਮ ਆ ਗਈ ਸੀ ਜੀ।
ਤੋ ਇਸ ਕਰਕੇ ਸਾਨੂੰ ਇੱਧਰ ਧਿਆਨ ਦੇਣ ਦੀ ਲੋੜ। ਸਾਡਾ ਨਰਮੇ ਦਾ ਰਕਬਾ ਅੱਠ ਅੱਠ ਲੱਖ ਹੈਕਟੇਅਰ ਤੱਕ ਸੀਗਾ ਸਰ ਕਿਸੇ ਟਾਈਮ, ਅੱਜ ਉਹ ਮੈਨੂੰ ਲੱਗਦਾ ਕਿ ਇੱਕ ਲੱਖ ਹੈਕਟੇਅਰ ਤੱਕ ਵੀ ਨਹੀਂ ਮਸਾਂ ਗਿਆ ਹੋਣਾ, ਦੋ ਲੱਖ ਹੈਕਟੇਅਰ ਤੱਕ ਵੀ ਨਹੀਂ ਗਿਆ ਹੋਣਾ ਐਤਕੀ।
ਹੂੰ। ਜੀ ਜੀ।
ਨਰਮੇ ਵਾਲੇ ਪਾਸੇ ਵੀ ਜਾ ਸਕਦੇ ਸੀ ਅਸੀਂ, ਸਬਜ਼ੀਆਂ ਦਾਲਾਂ ਵਾਲੇ ਪਾਸੇ ਵੀ ਜਾ ਸਕਦੇ ਹਾਂ।
ਜਾ ਸਕਦੇ ਸੀ ਬਿਲਕੁਲ।
ਤਾਂ ਮਤਲਬ ਕਿ ਕੰਮ ਕਰਨ ਦੀ ਜ਼ਰੂਰਤ ਹੈ। ਤੇ ਅਸੀਂ ਜੇ ਇਹ ਸ਼ੁਰੂਆਤ ਕਰਦੇ ਆ ਤੇ ਉਹਦਾ ਕੋਈ ਮਤਲਬ ਅਸੀਂ ਇਹ ਨਹੀਂ ਹੈ ਕਿ ਬੁਰਾਈ ਚਾਹੀਏ, ਅਸੀਂ ਕਹਿੰਦੇ ਕਿ ਕਰੋ, ਪਰ ਸਾਰੇ ਪਾਸੇ ਇੱਕ ਵਧੀਆ ਨੀਤੀਗਤ ਢੰਗ ਦੇ ਨਾਲ ਵਧਿਆ ਜਾਵੇ।
ਹੂੰ। ਹੂੰ।
ਕਿਸਾਨ ਦੀ ਆਮਦਨ ਜੇ ਨੁਕਸਾਨੀ ਜਾਂਦੀ ਆ ਤਾਂ ਉਹਦੀ ਭਰਪਾਈ ਦਾ ਸਾਡੇ ਕੋਲ ਮੈਕੈਨਿਜ਼ਮ ਹੋਵੇ ਤੇ ਬਿਹਤਰ ਆ।
ਜੀ। ਹੂੰ ਹੂੰ ਬਿਲਕੁਲ ਬਿਲਕੁਲ, ਫਿਰ ਤਾਂ ਰਲ ਮਿਲ ਕੇ ਕੰਮ ਚੱਲੀ ਜਾਵੇ ਨਾ, ਜੇ ਕੋਈ ਨੁਕਸਾਨ ਵੀ ਹੁੰਦਾ ਤੇ ਭਰਪਾਈ ਹੋ ਜੇ, ਚਲੋ ਚੱਲੀ ਜਾਵੇ, ਨਾਲੇ ਫਸਲਾਂ ਦੇ ਚੱਕਰ ਵਾਲਾ ਕੰਮ ਚੱਲੇ ਜਾਵੇ।
ਜੀ ਜੀ
ਆ ਮਿੰਟੂ ਜੀ, ਨਾਲ ਹੀ ਇੱਕ ਥੋੜੀ ਖਬਰ ਇਹਦੇ ਨਾਲ ਜੁੜੀ ਹੋਈ ਹੋ ਰਹੀ ਹੈ।
ਹਾਂ, ਦੁਆਬੇ 'ਚ ਕਹਿੰਦੇ ਅੰਬਾਂ ਦੇ ਬਾਗ ਬੜੇ ਸੀ, ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ, ਤਾਂ ਹੀ ਤੇ ਸੁਖਵਿੰਦਰ ਨੇ ਗਾਇਆ ਸੀਗਾ।
<laughs> ਦੁਆਬਾ, ਬਿਲਕੁਲ।
ਜੀ ਜੀ।
ਜੀ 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 ਜੀ।